ਸਾਥੀਓ, ਹੁਣ ਮੰਡੀਆਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਸ਼ੈਲਰਾਂ ਵਾਲਿਆਂ ਨੂੰ ਬਹੁਤ ਵੱਡੀ ਮੁਸ਼ਕਲ ਆਉਣ ਵਾਲੀ ਹੈ ਤੇ ਜਿਹਦੇ ਸਬੰਧ ਦੇ ਵਿੱਚ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਆਪਾਂ ਸਾਰੇ ਤਗੜੇ ਹੋ ਕੇ ਜਿਹੜੀ ਫਸਲ ਹੈ ਆਪਣੀ, ਉਹਨੂੰ ਸੁਕਾ ਕੇ ਮੰਡੀਆਂ ਵਿੱਚ ਲੈ ਕੇ ਆਈਏ, ਜਿਹਦੇ ਨਾਲ ਆਪਣਾ ਵੀ ਫਾਇਦਾ ਹੋਊਗਾ ਤੇ ਕੋਈ ਵੀ ਆੜ੍ਹਤੀ ਹੈ ਜਾਂ ਕੋਈ ਸ਼ੈਲਰ ਵਾਲਾ ਹੈ, ਉਹਦੇ ਨਾਲ ਵੀ ਕੋਈ ਡਿਸਪਿਊਟ ਨਹੀਂ ਹੋਊਗਾ। ਅੱਜ ਸਾਡੀ ਮੀਟਿੰਗ ਹੋਈ ਹੈ ਆੜ੍ਹਤੀਆਂ ਨਾਲ ਤੇ ਸ਼ੈਲਰ ਐਸੋਸੀਏਸ਼ਨ ਨਾਲ, ਤੇ ਬਹਿ ਕੇ ਇਹੀ ਫੈਸਲਾ ਹੋਇਆ ਹੈ ਕਿ ਹਰਿਆਣੇ ਦੇ ਅੰਦਰ ਪੰਜ ਸੌ ਰੁਪਈਆ ਕੱਟ ਲੱਗ ਰਿਹਾ ਹੈ ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਹਰ ਪੰਜਾਬ ਵਿੱਚ ਕੀ ਬਣੂਗਾ, ਤੇ ਉਹ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਵਿੱਚ ਜਿਹੜੀ ਛੱਬੀ ਜੀਰੀ ਹੈ, ਤੁਸੀਂ ਸੁਕਾ ਕੇ ਲੈ ਆਓ ਤੇ ਬਿਲਕੁਲ ਸਹੀ ਰੇਟ ਤੇ ਹੀ ਤੋਲਾਂਗੇ। ਸਾਨੂੰ ਉਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ। ਮੈਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦਿੰਦਾ ਕਿ ਜਿਹੜੀ ਆਪਣੀ ਸੁੱਕੀ ਜੀਰੀ ਆਊਗੀ, ਉਹ ਸਾਰੀ ਦੀ ਸਾਰੀ ਆਪਣੇ ਸਹੀ ਰੇਟ ਤੇ ਤੁਲੇਗੀ। ਹਰਿਆਣੇ ਵਾਂਗੂ ਪੰਜ ਸੌ ਰੁਪਈਆ ਜਿਹੜਾ ਕੱਟ ਹਰਿਆਣਾ ਲਾ ਰਿਹਾ ਛੱਬੀ ਜੀਰੀ ਦੇ ਉੱਤੇ, ਇਹ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਲੱਗੂਗਾ। ਇਸ ਕਰਕੇ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਸਾਰੇ ਸਾਥ ਦਈਏ, ਨਾ ਉਹਦੇ 'ਚ ਆੜ੍ਹਤੀ ਦਾ ਨੁਕਸਾਨ ਹੋਵੇ, ਨਾ ਸ਼ੈਲਰ ਵਾਲੇ ਦਾ ਹੋਵੇ ਤੇ ਨਾ ਕਿਸਾਨ ਮਜ਼ਦੂਰ ਦਾ ਹੋਵੇ। ਇਹਦੇ ਵਿੱਚ ਸਾਰੇ ਹੀ ਨਹੀਂ ਤਾਂ ਗੰਢੇ ਜਾਣਗੇ, ਬਹੁਤ ਔਖਾ ਹੋਊਗਾ ਜੇ ਆਪਾਂ ਨਰਮ ਜੀਰੀ ਵਢਾ ਕੇ ਲਿਆਂਦੀ। ਸਰਕਾਰਾਂ ਬਹੁਤ ਸਖਤ ਹੋਈਆਂ ਪਈਆਂ ਨੇ, ਸਰਕਾਰਾਂ ਕਿਸਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਵਿੰਗੇ ਟੇਢੇ ਢੰਗ ਦੇ ਨਾਲ, ਤੇ ਉਹਦੇ ਤੋਂ ਬਚਣ ਕਰਕੇ ਆਪਾਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਆਪਣੀ ਜੀਰੀ ਜਿਹੜੀ ਹੈ, ਉਹ ਬਹੁਤੀ ਨਮੀ ਵਾਲੀ ਨਹੀਂ ਲੈ ਕੇ ਆਉਣੀ, ਉਹਨੂੰ ਸੁਕਾ ਕੇ ਵਧੀਆ ਢੰਗ ਦੇ ਨਾਲ ਵੱਢ ਕੇ ਲਿਆਉਣਾ, ਜਿਹਦਾ ਰੇਟ ਵੀ ਸਹੀ ਲੱਗੂਗਾ ਤੇ weight ਹੈ ਜਿਹੜਾ, weight ਵੀ ਉਹਦਾ ਵੱਧਦਾ ਹੈ। ਇਹ ਬੇਨਤੀ ਮੈਂ ਤੁਹਾਡੇ ਸਾਰੇ ਹੀ ਆਪਣੇ ਕਿਸਾਨ ਵੀਰਾਂ ਨਾਲ ਕਰਨੀ ਚਾਹੁੰਦਾ ਕਿ ਇਸ ਬੇਨਤੀ ਨੂੰ ਪ੍ਰਵਾਨ ਕਰਿਓ ਤੇ ਗਾਰੰਟੀ ਸਾਡੀ ਹੈ ਕਿ ਪੂਰੇ ਰੇਟ ਦੇ ਉੱਤੇ ਜੋ ਗਵਰਨਮੈਂਟ ਰੇਟ ਹੈ, ਉਹ ਤੁਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।